ਨਾਲ ਗਿਫਟ ਮਿਲਿਆ ਸਾਨੂੰ ਇੱਕ। ਆਮ ਆਦਮੀ ਪਾਰਟੀ। ਵਿਕਟਰੀ ਮਾਰੋ, ਵਿਕਟਰੀ। ਇੱਕ ਡਿਪਟੀ ਮੇਅਰ।
ਅਮਨ ਅਰੋੜਾ ਜੀ ਦਾ, ਨਾਲ ਦੀ ਨਾਲ ਸਾਰੇ ਕੌਂਸਲਰ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਸਾਰੇ ਐਮਐਲਏ ਸਾਹਿਬਾਨ ਔਰ ਜਿੰਨੀ ਲੋਕਲ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਵਿਸ਼ਵਾਸ ਜਤਾਇਆ ਔਰ ਇਸ ਲਾਇਕ ਸਮਝਿਆ ਔਰ ਇੰਨੀ ਵੱਡੀ ਜ਼ਿੰਮੇਵਾਰੀ ਜੋ ਦਿੱਤੀ ਹੈ। ਔਰ ਮੇਰੇ ਜਿੰਨੇ ਵੀ ਵੀਰ, ਮੇਰੀਆਂ ਭੈਣਾਂ ਜੋ ਕੌਂਸਲਰ ਬਣੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਅਸੀਂ ਲੁਧਿਆਣੇ ਦੀ ਡਿਵੈਲਪਮੈਂਟ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ
LUDHIANA
ਮੈਮ, ਤੁਹਾਡਾ ਵਿਜ਼ਨ
ਕਰਾਂਗੇ।
ਈਸਟ ਤੋਂ ਨਿਧੀ ਗੁਪਤਾ ਦਾ ਨਾਮ ਵੀ ਚੱਲ ਰਿਹਾ ਸੀਗਾ, ਪਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਵਾ।
ਕੀ ਹੈ ਮੈਮ?
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਵਾ?
ਮੇਰੇ ਨਿਧੀ ਗੁਪਤਾ ਜੀ ਨੇ ਜੋ ਮੇਰੀ ਉਹ ਭੈਣ ਆ, ਅਸੀਂ ਇਕੱਠਿਆਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਪਾਰਟੀ ਵਾਸਤੇ ਔਰ ਅੱਗੇ ਵੀ ਅਸੀਂ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਕੰਮ ਕਰਾਂਗੇ। ਔਰ ਸਾਰੀਆਂ ਹੀ ਭੈਣਾਂ ਜਿੰਨੀਆਂ ਹੋਰ ਵੀ ਕੌਂਸਲਰਸ ਬਣੀਆਂ ਨੇ ਜਾਂ ਜਿੰਨੇ ਹੋਰ ਵੀ ਮੇਰੇ ਵੀਰ ਕੌਂਸਲਰ ਬਣੇ ਨੇ, ਅਸੀਂ ਇਕੱਠੇ ਹੋ ਕੇ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਨੂੰ ਇਸ ਤਰ੍ਹਾਂ ਨਾਲ ਬਦਲਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਇਹ ਇਤਿਹਾਸ ਵਾਕਈ ਦੁਬਾਰਾ ਰਚਿਆ ਜਾਏਗਾ ਕਿ ਲੁਧਿਆਣੇ ਦਾ ਕੰਮ ਜਿਹੜਾ ਉਹ ਨੰਬਰ
ਮੈਮ, ਆਪਣਾ ਵੀ ਆਪਣਾ
ਮੈਮ, ਲੁਧਿਆਣੇ ਦੇ ਵਿੱਚ
ਵਨ ਤੇ ਹੋਏਗਾ।
ਵਿਜ਼ਨ ਸ਼ੇਅਰ ਕਰ ਦਿਓ, ਵਿਜ਼ਨ ਸ਼ੇਅਰ ਕਰ ਦਿਓ।
ਚੁਣੌਤੀਆਂ ਚੁਣੌਤੀਆਂ ਬਹੁਤ ਹੈ। LUDHIANA ਸਾਨਾ ਵੱਡਾ ਸ਼ਹਿਰ ਹੈ ਤੇ ਸਾਨਾ ਵੱਡੀ ਨਗਰ ਨਿਗਮ ਹੈ, ਇੱਥੇ ਚੁਣੌਤੀਆਂ ਵੀ ਉਸ ਹਿਸਾਬ ਦੀਆਂ ਆਈਆਂ। ਕਿਸ ਤਰ੍ਹਾਂ ਤੁਸੀਂ ਇਹਨਾਂ ਚੁਣੌਤੀਆਂ ਤੋਂ ਪਾਰ ਹੋਵੋਗੇ?
ਜੀ, LUDHIANA ਵਾਸੀਆਂ ਦੇ ਆਸ਼ੀਰਵਾਦ ਨਾਲ ਜੇ ਅੱਜ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ, ਜੇ ਅੱਜ ਸਭ ਤੋਂ ਵੱਧ ਬਹੁਮਤ ਆਮ ਆਦਮੀ ਪਾਰਟੀ ਦੇ ਕੌਂਸਲਰਸ ਨੂੰ ਮਿਲੀ ਹੈ, ਤਾਂ ਇਹ ਜਿਹੜੀਆਂ ਚੁਣੌਤੀਆਂ ਨੇ ਇਹ ਵੀ ਆਮ ਆਦਮੀ LUDHIANA ਵਾਸੀਆਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ ਇਹ ਚੁਣੌਤੀਆਂ ਵੀ ਜ਼ਰੂਰ ਕੀਤੀਆਂ ਜਾਣਗੀਆਂ।
ਮੈਂ ਵਿਰੋਧੀ ਧਿਰ ਸ਼ੁ- ਅੱਜ ਤੇ ਅੱਜ ਤੇ ਮੁੱਖ ਦਿਖਿਆ, ਕਾਫੀ ਉਹਨਾਂ ਨੇ ਵਿਰੋਧ ਕੀਤਾ ਕਿ ਸਾਨੂੰ VOTING ਦਾ ਮੌਕਾ ਨਹੀਂ ਦਿੱਤਾ ਗਿਆ, ਗੱਲਬਾਤ ਨਹੀਂ ਕਰਦੇ। ਤੁਹਾਨੂੰ ਲੱਗਦਾ ਕਿਵੇਂ ਉਹਨਾਂ ਨੂੰ ਸਾਧਿਆ ਜਾਵੇਗਾ ਵਿਰੋਧੀ ਧਿਰ ਨੂੰ?
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਬਕਾਇਦਾ ਮਾਈਕ ਦਿੱਤੀ ਗਈ ਸੀ, ਹੈਂਡਸ ਰੇਜ਼ ਕਰਕੇ VOTING ਹੋਈ ਹੈ ਔਰ ਉਸ VOTING ਦੇ ਆਧਾਰ ਤੇ ਇੱਕ ਦੋਨਾਂ ਦੀ ਆਪਸ਼ਨ ਹੁੰਦੀ ਹੈ, ਆਈਦਰ ਬਾਈ ਰੇਜ਼ਿੰਗ ਹੈਂਡਸ ਔਰ ਬਾਈ ਬੈਲਟ ਪੇਪਰ।
ਬੈਲਟ ਬੈਲਟ ਦੇ ਨਾਲ VOTING ਦੀ ਮੰਗ ਕਰ ਰਹੇ ਹੋ।
ਸੋ ਜੇ ਜੋ ਠੀਕ ਲੱਗਿਆ ਉਹ ਕਰਵਾਇਆ ਗਿਆ ਹੈ। ਸੋ ਐਡਮਿਨਿਸਟ੍ਰੇਸ਼ਨ ਵਾਸ there, ਤੋਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਉਹ ਕਹਿੰਦੇ ਉਹ ਉਹਨਾਂ ਉਹਨਾਂ ਦਾ ਇੱਕ ਇਹ ਵੀ ਐਲੀਗੇਸ਼ਨ ਹੈ ਕਿ ਜਿਹੜੇ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਨਿਗਮ ਦੇ ਵਿੱਚ ਹਾਊਸ ਬਣਾਇਆ ਵਾ, ਉਹਨਾਂ ਨੂੰ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਾ- ਅ, ਉਹਦੇ ਜਿਹੜੇ ਨਿਵਾਜਣ ਦੀ ਗੱਲ ਕੀਤੀ ਗਈ ਸੀ ਤੇ ਹਾਊਸ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ ਹੈ।
ਦੇਖੋ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਲੈਟ them ਬੀ। ਸਾਡਾ ਕੰਮ ਸਿਰਫ ਇੱਕੋ ਹੀ ਹੈ, ਡਿਵੈਲਪਮੈਂਟ ਦੇ ਮੁੱਦੇ ਨੂੰ ਆਪਾਂ ਲੈ ਕੇ ਚੱਲੀਏ, ਆਲੇ ਦੁਆਲੇ ਨਾ ਦੇਖਦੇ ਹੋਏ ਸਿਰਫ ਆਪਾਂ LUDHIANA ਵਾਸੀਆਂ ਵਾਸਤੇ, ਲੁਧਿਆਣੇ ਵਾਸਤੇ ਕੰਮ ਕਰੀਏ ਤੇ ਡਿਵੈਲਪਮੈਂਟ ਦੇ ਜਿਹੜੇ ਕਾਰਜ ਜ਼ਰੂਰ ਉਹੀ ਕਰਾਂ।
ਪ੍ਰਿੰਸੀਪਲ ਪ੍ਰਿੰਸੀਪਲ Inderjit Kaur ਦਾ ਐਜ਼ ਮੇਅਰ ਪਹਿਲਾ ਕੰਮ ਕੀ ਰਹੇਗਾ?
ਡੈਫੀਨੇਟਲੀ ਪਹਿਲਾ ਜਿਹੜਾ ਕੰਮ ਹੋਏਗਾ ਉਹ ਲੁਧਿਆਣੇ ਦੇ ਲਈ ਜੋ ਵੀ ਅੱਛਾ ਸਟੈਪ ਹੋ ਸਕਦਾ, ਚਾਹੇ ਉਹ ਬੁੱਢੇ ਨਾਲੇ ਨੂੰ ਲੈ ਕੇ ਕਹੀਏ।
ਕੋਈ ਐਸਾ ਕੰਮ ਜਿਹੜਾ ਤੁਸੀਂ ਸੋਚਿਆ ਹੋਵੇ ਕਿ ਹਾਂ ਵੀ ਇਹ ਪਹਿਲਾ ਸਾਨਾ ਪਹਿਲਾ ਕੰਮ ਇਹ ਕਰਨਾ ਵਾ?
ਜੀ ਬਿਲਕੁਲ, ਇੱਕ ਵਾਰ ਡਿਸਕਸ਼ਨ ਕਰਕੇ ਜਿੰਨੇ ਵੀ ਕੰਮ ਨੇ, ਮੈਨੂੰ ਤਾਂ ਲੱਗਦਾ ਉਹ ਸਾਰੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ। ਸੋ ਕੋਈ ਇੱਕ ਦਸ ਪਾਣਾ ਮੇਰੇ ਲਈ ਪੋਸੀਬਲ ਨਹੀਂ ਹੈ।
ਬੁੱਢੇ ਨਾਲੇ ਲੈ ਕੇ ਰੋਪ।
ਜੀ ਬਿਲਕੁਲ, ਸਾਰੇ ਕੌਂਸਲਰ ਸਾਹਿਬਾਨਾਂ ਨੂੰ ਇਕੱਠੇ ਲੈ ਕੇ, ਸਾਰੇ ਹਾਊਸ ਨੂੰ ਇਕੱਠੇ ਲੈ ਕੇ ਜੋ ਵੀ ਕੰਮ ਹੋਏਗਾ ਡਿਵੈਲਪਮੈਂਟ ਦਾ, ਉਹ ਅਸੀਂ ਜ਼ਰੂਰ ਕਰਾਂਗੇ। ਕੋਈ ਪਹਿਲ ਨਹੀਂ, ਕੋਈ ਦੂਜ ਨਹੀਂ, ਸਾਰੇ ਕੰਮਾਂ ਦੀ ਜਿਹੜੀ ਪ੍ਰਾਇਓਰਟੀ ਹੈ ਉਨੀ ਹੀ ਜ਼ਿਆਦਾ ਹੁੰਦੀ ਹੈ ਔਰ ਸਾਰੇ ਕੰਮਾਂ ਨੂੰ ਹੀ ਬਹੁਤ ਅੱਛੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਅਰੇ ਬੁੱਢੇ ਨਾਲੇ ਕਿਹੜਾ ਇੱਕ ਲਾਸਟ ਸਵਾਲ ਹੈ।
ਧੰਨਵਾਦ ਜੀ, ਧੰਨਵਾਦ।
ਜ਼ੋਰ ਦੀ ਲਾਇਆ ਜੀ।
ਅੱਜ ਪ੍ਰਿੰਸ ਜੌਹਰ ਦੇ ਨਾਲ ਨਾਲ ਬੀਬੀ Inderjit Kaur ਨੂੰ, ਇਹਨਾਂ ਦੋਨਾਂ ਨੂੰ ਡਿਪਟੀ ਮੇਅਰ ਤੇ ਕਰਮਵਾਰ ਮੇਅਰ ਬਣਾ ਕੇ ਆਮ ਆਦਮੀ ਪਾਰਟੀ ਨੇ ਉਹਨਾਂ ਵਿਰੋਧੀ ਪਾਰਟੀਆਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਹੈ, ਜਿਹੜੀ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਹੁਣ ਖਾਸ ਹੋ ਗਈ, ਇਹ ਵਰਕਰਾਂ ਨੂੰ ਮਾਰ ਰਹੀ ਹੈ, ਵਰਕਰਾਂ ਨੂੰ ਪਿੱਛੇ ਸਿੱਟਿਆ ਹੈ, ਇਹ ਭਾਈ ਭਤੀਜਾਵਾਦ ਤੇ ਚੱਲਦੇ ਨੇ। ਮੈਂ ਆਪਣੇ ਬੇਟੇ ਨੂੰ ਨਹੀਂ, ਮੈਂ ਪ੍ਰਿੰਸ ਜੌਹਰ ਦਾ ਨਾਂ ਜਿਹੜਾ ਇਹ ਪੇਸ਼ ਕੀਤਾ, ਇਸ ਕਰਕੇ ਕਿ ਇਹਨਾਂ ਲੋਕਾਂ ਨੂੰ ਪਤਾ ਲੱਗੇ ਵੀ ਆਮ ਆਦਮੀ ਪਾਰਟੀ ਆਮ ਘਰਾਂ ਚੋਂ ਨਿਕਲੇ ਹੋਏ ਲੋਕ ਨੇ, ਆਮ ਘਰਾਂ ਦੇ ਲੋਕਾਂ ਨੂੰ ਹੀ ਅਹੁਦਿਆਂ ਤੇ ਬਿਠਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਜਾਂਦਾ।
ਠੀਕ ਹੈ, ਜੋਹਲ ਸਾਹਿਬ, ਕੀ ਕਹਿਣਾ ਚਾਹੋਗੇ? ਅਹ ਨਵੀਂ ਸੋਚ ਹੈ, ਯੂਥ ਹੈ, ਕਿ ਡਿਪਟੀ ਮੇਅਰ ਨੂੰ ਕਿਵੇਂ ਜ਼ਿੰਮੇਵਾਰੀ ਸਮਝਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਪਣੇ ਵੱਡੇ ਵੀਰ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਜਤਾਇਆ। ਸਾਰੀ ਪਾਰਟੀ ਦਾ, ਆਮ ਆਦਮੀ ਪਾਰਟੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਮੈਨੂੰ ਦੱਸਣ ਲੱਗੇ ਇੰਨੀ ਖੁਸ਼ੀ ਹੁੰਦੀ ਆ ਕਿ ਸਵੇਰੇ ਜਦੋਂ ਮੈਂ ਉਰੇ ਪਹੁੰਚਿਆ, ਅਸੀਂ ਮੀਟਿੰਗ 'ਚ ਬੈਠੇ ਆ, ਮੈਨੂੰ ਉਦੋਂ ਤੱਕ ਜਾਂ ਜਦੋਂ ਨਾਂ ਅਨਾਉਂਸ ਹੋਇਆ ਉਸ ਟਾਈਮ ਤੱਕ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰਾ ਨਾਂ ਡਿਪਟੀ ਮੇਅਰ ਤੇ ਅਨਾਉਂਸ ਹੋਣਾ ਵਾ। ਇਹ ਆਮ ਆਦਮੀ ਪਾਰਟੀ ਨੇ ਇੱਕ ਵਰਕਰ ਨੂੰ, ਇੱਕ ਛੋਟੇ ਜਿਹੇ ਵਰਕਰ ਨੂੰ ਇੰਨਾ ਮਾਣ ਦਿੱਤਾ, ਇਹ ਆਮ ਆਦਮੀ ਪਾਰਟੀ ਆ। ਮੈਂ ਸਦਾ, ਮੇਰਾ ਪਰਿਵਾਰ ਸਦਾ ਆਮ ਆਦਮੀ ਪਾਰਟੀ ਦਾ ਰਿਣੀ ਰਹਾਂਗੇ।
ਸਰ, ਕੀ ਤੁਸੀਂ ਸਮਝਦੇ ਹੋ, ਕੀ ਤੁਹਾਡਾ ਪਹਿਲਾ ਕਦਮ- ਕੰਮ ਰਹੇਗਾ ਜਿਹੜਾ ਇਲਾਕੇ ਨੂੰ ਲੈ ਕੇ ਸਮਝਦੇ ਜ਼ਰੂਰੀ ਹੈਗਾ? ਤੁਹਾਡੇ ਕਿਹੜੇ ਕੰਮ ਸ਼ੁਰੂਆਤ ਰਹੇਗੀ, ਪਹਿਲੇ ਕੰਮ ਕਿਹੜੇ ਰਹਿਣਗੇ ਤੇ?
ਕਿਵੇਂ ਦੁਬਾਰਾ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਹਲ- ਜਿਹੜਾ ਸਾਡਾ LUDHIANA ਸ਼ਹਿਰ ਆ, ਇਹਦੇ ਵਿੱਚ ਜਿਹੜਾ ਪਾਣੀ ਸਾਫ਼, ਸੜਕਾਂ, ਬੁੱਢਾ ਨਾਲਾ ਜਿਹੜਾ ਕਿ ਪਿਛਲੀ ਰਵਾਇਤੀ ਪਾਰਟੀਆਂ ਤੋਂ ਹਮੇਸ਼ਾ ਚੱਲਦਾ ਆ ਰਿਹਾ ਸੀ, ਇਹ ਬਹੁਤ ਏਜੰਡੇ ਨੇ ਜਿਹਤੇ ਸਾਨੂੰ ਕੰਮ ਕਰਨਾ ਪੈਣਾ। ਦਿਨ ਰਾਤ ਸਾਰੇ ਸਿਰ ਜੋੜ ਕੇ ਕੰਮ ਕਰਾਂਗੇ ਕਿ ਲੁਧਿਆਣੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ, ਅਸੀਂ ਸਾਰੇ ਇੱਦਾਂ ਕੰਮ ਕਰਾਂਗੇ ਕਿ ਜਿਹੜਾ LUDHIANA ਤੁਹਾਨੂੰ ਆਉਣ ਵਾਲੇ ਦਿਨਾਂ 'ਚ ਬਿਲਕੁਲ ਸਾਫ਼ ਸੁਥਰਾ ਦਿਖੇਗਾ।
ਵਾਲੀਆਂ ਖਾਸ ਤੌਰ ਤੇ ਹੁਣ LUDHIANA ਦੇ ਵਿੱਚ ਕਿੰਨੇ ਕੁ ਡਿਵੈਲਪਮੈਂਟ ਨੂੰ ਦੇਖਦੇ ਹੋ?
ਸਰ, ਕੈਮਰਾ ਪੈ ਅਰੋੜਾ ਸਾਹਿਬ, ਇੱਧਰ ਕੈਮਰਾ
ਹੰਡਰਡ ਪਰਸੈਂਟ ਡਿਵੈਲਪਮੈਂਟ ਜਿਹੜੀ ਉਹ ਹੋਏਗੀ ਜੀ, ਜਦੋਂ ਇਕੱਠੇ ਹੋ ਕੇ ਸਾਫ਼ ਨੀਅਤ ਤੇ ਨੀਤੀ ਦੇ ਨਾਲ ਕੰਮ ਕਰਾਂਗੇ ਤੇ ਡੈਫੀਨੇਟਲੀ ਲੋਕਾਂ ਨੂੰ ਉਹਦਾ ਲਾਹਾ ਮਿਲਣਾ ਹੀ ਮਿਲਣਾ ਹੈ।
ਬੋਲ। ਫਰੇਗਾ ਸਵੇਰਾ ਭਾਸਕਰ ਫਰੇਗਾ ਉੱਪਰ ਰੱਖ, ਬਰਾਬਰ ਰੱਖ ਭਰਾਵਾ ਭਾਸਕਰ।
ਹੂੰ ਸੋ ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਸਰ ਸਰ ਵਿਰੋਧੀ ਕਹਿ ਰਹੇ ਤੇ ਗੱਲ ਸਾਨੂੰ।
ਵਿਰੋਧੀਆਂ ਨੂੰ ਕਹਿਣਾ ਚਾਹੂੰਗਾ ਕਿ ਪੋਜ਼ਿਟਿਵ ਔਰ ਕੰਸਟਰਕਟਿਵ ਆਪੋਜੀਸ਼ਨ ਦਾ ਰੋਲ ਲੰਬਾ ਸਮਾਂ ਅਦਾ ਕਰਨ ਦੇ ਲਈ ਉਹ ਤਿਆਰ ਰਹਿਣਾ।
ਸਰ, ਦਿੱਲੀ ਇਲੈਕਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਸਰ, LUDHIANA ਵਾਸਤੇ ਕੀ
ਦਿੱਲੀ ਇਲੈਕਸ਼ਨ ਬੀਜੇਪੀ ਆਰੋਪ ਲਾਇਆ ਕਿ ਸੱਠ ਪਰਸੈਂਟ ਆਮ ਆਦਮੀ ਪਾਰਟੀ ਕੈਂਡੀਡੇਟ ਕ੍ਰਿਮੀਨਲ ਰਿਕਾਰਡ ਵਾਲੇ ਆ ਦਿੱਲੀ 'ਚ।
ਕੀ ਜੀ?
ਭਾਜਪਾ ਆਰੋਪ ਹੈ ਕਿ ਦਿੱਲੀ ਵਿੱਚ ਜਿਹੜੇ ਆਮ ਆਦਮੀ ਕੈਂਡੀਡੇਟ ਨੇ ਸੱਠ ਪਰਸੈਂਟ ਜਿਹੜੇ ਕ੍ਰਿਮੀਨਲ ਰਿਕਾਰਡ ਵਾਲੇ ਨੇ, ਬੀਜੇਪੀ ਨੇ ਆਰੋਪ ਲਾਇਆ ਸਰ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਤਾਂ ਉਹਨਾਂ ਨੂੰ ਪੰਜ ਤਰੀਕ ਨੂੰ ਲੋਕਾਂ ਨੇ ਦੱਸ ਦੇਣਾ ਕਿ ਕਿਹੋ ਜਿਹੇ ਰਿਕਾਰਡ ਵਾਲੇ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਨੇ ਉਤਾਰੇ ਨੇ। ਸੋ ਜੇ ਉਹ ਸਿਰਫ ਔਰ ਸਿਰਫ ਬੀਜੇਪੀ ਦੇ ਇੱਕੋ ਹੀ ਕੰਮ ਹੈ ਕਿ ਉਹਨਾਂ ਕੋਲੇ ਕੋਈ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਆ ਜੇ, ਉਹਨੂੰ ਤਾਂ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਸਾਫ਼ ਸੁਥਰਾ ਕਰਾ ਦਿੰਦੇ ਨੇ, ਸਾਡੇ ਸਾਫ਼ ਸੁਥਰੇ ਬੰਦਿਆਂ ਨੂੰ ਵੀ ਉਹ ਕ੍ਰਿਮੀਨਲ ਦੱਸਦੇ ਨੇ। ਸੋ ਇਹ ਤਾਂ ਬੀਜੇਪੀ ਨਾਲੋਂ ਵੱਧ ਫਿਕਰ ਦਿੱਲੀ ਦੇ ਲੋਕਾਂ ਨੂੰ ਹੈ ਤੇ ਮੂੰਹ ਤੋੜੋਂ ਜਵਾਬ ਬੀਜੇਪੀ ਨੂੰ ਦਿੱਲੀ ਦੇ ਵਿੱਚ ਹੀ ਮਿਲ ਜੇ।
ਸਰ, ਕਿਹੋ ਜਿਹਾ ਲੱਗਦਾ, ਕਿਹੋ ਜਿਹਾ ਰਹੇਗਾ ਪੂਰਾ ਰਿਜ਼ਲਟ ਤੁਹਾਨੂੰ ਲੱਗਦਾ ਕਿ?
ਹੰਡਰਡ ਪਰਸੈਂਟ ਚੌਥੀ ਵਾਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ ਦੇ ਵਿੱਚ ਆ ਰਹੀ ਹੈ, ਸਰਕਾਰ ਬਣਾਉਣ ਜਾ ਰਹੀ ਹੈ।
ਸਰ, ਅਮਨ ਅ, ਅ, ਵਿਕਰਮ ਮਜੀਠੀਆ ਵੱਲੋਂ ਇੱਕ ਟਵੀਟ ਕੀਤਾ ਗਿਆ, ਕਹਿੰਦੇ ਨੇ ਕਿ ਦਿੱਲੀ ਦੇ ਇੱਕ ਬੰਦੇ ਨੂੰ ਐਡਵਾਈਜ਼ਰ ਲਗਾਇਆ ਗਿਆ ਸੀਐਮ ਦਾ ਤੇ ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ, ਅੱਸੀ ਨੱਬੇ ਬੰਦੇ ਜਿਹੜੇ ਆ ਸਿਕਿਉਰਿਟੀ ਦੇ ਦਿੱਤੇ ਗਏ ਆ, ਤੇ ਉਹ ਸ਼ਖਸ ਆ ਜਿਹਨੇ ਸਵਾਤੀ ਮਾਲੀਵਾਲ ਦੇ ਨਾਲ ਜਿਨ੍ਹਾਂ ਦਾ ਕੇਸ ਚੱਲਦਾ ਪਿਆ।
ਵਿਕਰਮ ਮਜੀਠੀਆ ਜੀ ਨੂੰ ਫੋਬੀਆ ਹੋਇਆ ਹੋਇਆ ਹੈ ਆਮ ਆਦਮੀ ਪਾਰਟੀ ਦਾ। ਸੋ ਇਸ ਕਰਕੇ ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਸਾਡੇ ਉੱਪਰ ਧਿਆਨ ਦੇਣ ਦੀ ਬਜਾਏ ਉਹ ਆਪਦੀ ਅਕਾਲੀ ਦਲ ਦਾ ਜੋ ਜੋ ਪਤਾਲ ਦੇ ਵਿੱਚ ਵੜਦੀ ਜਾ ਰਹੀ ਹੈ ਅਕਾਲੀ ਦਲ, ਉਹਦਾ ਗਿਰਾਵਟ ਗਿਰਾਵਟ ਵੱਲ ਚੱਲਿਆ ਹੋਇਆ ਉਹਨਾਂ ਦਾ ਗ੍ਰਾਫ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਤਾਂ ਸ਼ਾਇਦ ਅੱਗੇ ਨੂੰ ਜ਼ਮਾਨਤ ਉਹਨਾਂ ਦੀ ਬਚ ਜਾਣ।
ਸਰ, ਜਿਹੜੇ ਐਲੀਗੇਸ਼ਨ ਲਗਾਏ ਹੁੰਦੇ ਕਿੰਨੀ ਕੁ ਸੱਚਾਈ ਆ? ਜਿਹੜੇ ਜਿਹੜੇ ਉਹ ਕਹਿ ਰਹੇ ਕਿ ਹਾਂ ਵੀ Z plus security advisor ਨੂੰ ਦਿੱਤੀ ਗਈ ਆ।
ਕਿਹੜੇ ਐਲੀਗੇਸ਼ਨ ਜੀ? Total nonsense, ridiculous ਰਿਡੀਕੂਲਸ ਹੈ ਜੀ ਸਭ। ਉਹਨਾਂ ਨੂੰ ਮੈਂ ਇਹੀ ਕਹਿ ਰਿਹਾ ਵੀ ਉਹਨਾਂ ਨੂੰ ਫੋਬੀਆ ਹੋਇਆ ਹੋਇਆ, ਜੇ ਇੰਨਾ ਹੀ ਧਿਆਨ ਉਹ ਅਕਾਲੀ ਦਲ ਦੇ ਸਰਵਾਈਵਲ ਵੱਲ ਲਾ ਦੇਣ ਤਾਂ ਬਿਹਤਰ ਹੋਏਗਾ।
ਹੂੰ ਜੀ ਬਿਲਕੁਲ।
ਸਰ, LUDHIANA ਵੈਸਟ ਜਿਮਨੀ ਇਲੈਕਸ਼ਨ ਹੋਣੇ ਆ ਹੁਣ ਜਿਹੜੇ, ਤੇ ਪਾਰਟੀ ਗੋਗੀ ਦੇ ਫੈਮਿਲੀ ਨੂੰ ਦੇਗੀ ਜਾਂ ਕਿਸੇ ਹੋਰ ਬਾਹਰੋਂ ਕੈਂਡੀਡੇਟ ਆਏਗਾ?
ਨਹੀਂ, ਇਹ ਬੜਾ ਪ੍ਰੀਮੈਚੁਰ ਸਵਾਲ ਹੈ ਜੀ ਹਜੇ। ਜੋ ਜਿਵੇਂ ਪਰਿਵਾਰ ਚਾਹੇਗਾ, ਜਿਵੇਂ ਸਾਰੇ ਸਾਥੀ ਚਾਹਣਗੇ, ਜਿਵੇਂ ਸਮਰਥਕ ਚਾਹਣਗੇ। ਸਾਡੀ ਪਾਰਟੀ ਹੈ ਜਿਹੜੀ, ਉਹ ਸਾਰੇ ਦਾ ਸਾਰਾ ਹੀ ਇੱਕ ਪਰਿਵਾਰ ਹੈ। ਸੋ ਸਾਰਿਆਂ ਨੂੰ ਸਲਾਹ ਮਸ਼ਵਰੇ ਦੇ ਨਾਲ, ਜਿਵੇਂ ਅਸੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਕੀਤਾ, ਉਵੇਂ ਹੀ ਉਸੇ ਤਰੀਕੇ ਦੇ ਨਾਲ ਸਾਰੇ ਸਲਾਹ ਮਸ਼ਵਰੇ ਦੇ ਨਾਲ ਫੈਸਲਾ ਹੋਏਗਾ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ ਕੋਈ ਨਹੀਂ?
ਰੋਜ਼ ਹੀ ਗੱਲਾਂ ਬਾਤ ਹੁੰਦੀ, ਮੇਰਾ ਆਪਣਾ ਪਰਿਵਾਰ ਹੈ ਜੀ।
ਠੀਕ ਠੀਕ।